ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਹਾਲਾਂਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੰਭੀਰ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਨੌਜਵਾਨਾਂ ਤੋਂ ਨਜ਼ਾਇਜ਼ ਹਥਿਆਰ ਫੜੇ ਗਏ ਸੀ ਤੇ ਇਸੇ ਮਾਮਲੇ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਗਏ ਕਿ ਉਹਨਾਂ ਦੇ ਮੁੰਡੇ ਦੀ ਕੁੱਟਮਾਰ ਕੀਤੀ ਹੈ, ਜਿਸ ਕਰਕੇ ਮੌਤ ਹੋਈ ਹੈ। ਹਾਲਾਂਕਿ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ। ਮਾਮਲਾ ਮੋਗਾ ਜ਼ਿਲ੍ਹੇ ਦੇ ਪਿੰਡ ਰੇੜਮਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ 23 ਸਾਲ ਦੇ ਮੁੰਡੇ ਆਕਾਸ਼ਦੀਪ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਇਲਾਜ ਦੌਰਾਨ ਕਿਹਾ ਜਾ ਰਿਹਾ ਕਿ ਮੌਤ ਹੋ ਗਈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਂ ਤੁਹਾਡਾ?
ਮੇਜਰ ਸਿੰਘ।
ਮੇਜਰ ਸਿੰਘ, ਕਿਹੜੇ ਪਿੰਡ ਤੋਂ ਰਹਿਣ ਵਾਲੇ ਹੋ?
ਸਹਿ ਜਲਾਲਪੁਰ।
ਤੇ ਮੇਜਰ ਸਿੰਘ, ਅੱਜ ਸਾਰਾ ਪਿੰਡ ਹਸਪਤਾਲ 'ਚ ਇਕੱਠਾ ਹੋਇਆ, ਕੀ ਕਾਰਨ ਹੈਗਾ?
ਕਾਰਨ ਇਹ ਹੈ ਜੀ, ਮੁੰਡੇ ਦੀ ਡੈਥ ਹੋਈ ਆ। ਸਾਨੂੰ ਮੁਲਾਜ਼ਮਾਂ ਨੇ ਚੱਕਿਆ ਸੀਗਾ ਜੀ। ਪਹਿਲਾਂ ਮੁੰਡੇ ਗੱਗੂ ਨੂੰ ਚੱਕਿਆ, ਦੁਕਾਨ ਤੇ ਬੈਠਾ ਸੀਗਾ ਜੀ, ਕਟਿੰਗ ਕਰਾਉਣ ਗਿਆ, ਤੇ ਉਦੋਂ ਬਾਅਦ ਜੀ ਇਹਨੂੰ ਚੱਕ ਕੇ ਲੈ ਗਿਆ ਤੇ ਉਦੋਂ ਬਾਅਦ ਅਸੀਂ ਸਰਪੰਚ ਦੇ ਡੇਰੇ ਤੇ ਗਿਆ, ਗੱਲਬਾਤ ਇਹਦੀ ਕਰਨ ਗਿਆ ਵੀ ਮੁੰਡਾ ਚੱਕਿਆ ਗਿਆ ਗੱਗੂ, ਤੇ ਉੱਥੋਂ ਸਾਨੂੰ ਚੱਕ ਲਿਆ ਸਰਪੰਚ ਦੇ ਡੇਰੇ ਤੋਂ। ਮੁੰਡਾ ਸੇਵਕ ਸਿੰਘ ਆ ਜਿਹੜਾ ਕਰਦਾ ਟੋਟੀ।
ਉਹ ਕਿਹੜੇ ਪਿੰਡ ਤੋਂ?
ਉਹ ਰੇੜੋਂ ਦਾ ਜੀ, ਪੰਚਾਇਤ ਮੈਂਬਰ ਜੀ।
ਅੱਛਾ।
ਹਾਂਜੀ।
ਨਹੀਂ, ਕਿੰਨੇ ਜਿਹੜੇ ਨੂੰ ਚੱਕ ਕੇ ਲਗੇ ਸੀ ਪੁਲਿਸ?
ਸਾਨੂੰ ਤਿੰਨਾਂ ਜਣੇ ਜੀ।
ਕੀ ਨਾਂ ਤਿੰਨਾਂ ਦੇ?
ਇੱਕ ਦਾ ਨਾਂ ਗੱਗੂ ਜੀ, ਮੇਰਾ ਨਾਮ ਮੇਜਰ ਹੈ ਜੀ, ਇੱਕ ਵੀ ਜੀ ਜਿਹਦੀ ਡੈਥ ਹੋਈ ਹੈ।
ਹਾਂ। ਵਿਜੇ ਦੀ ਮੌਤ ਹੋ ਗਈ ਹੈ?
ਹਾਂਜੀ।
ਕਿੱਦਾਂ ਮੌਤ ਹੋਈ ਹੈ ਉਹਦੀ?
ਉਹਦੀ ਬਸ ਕੁੱਟ ਮਾਰ ਨਾਲ ਜੀ, ਉਹਨੂੰ ਕੁੱਟਿਆ ਗਿਆ ਜੀ।
ਕਿੱਥੇ ਲੈ ਕੇ ਕਿੱਥੇ ਗਏ ਤੁਹਾਨੂੰ?
ਮੋਗੇ ਜੀ।
ਮੋਗੇ ਕਿੱਥੇ ਲੈ ਗਏ, ਕਿਹੜੇ ਥਾਣੇ ਲੈ ਗਏ?
ਇੰਟੈਲੀਜੈਂਟ ਵਾਲੇ ਜੀ।
ਅੱਛਾ।
ਹਾਂਜੀ।
ਕੀ ਕਹਿੰਦੇ, ਕੀ ਸ਼ੱਕ ਸੀ ਤੁਹਾਡੇ ਕੋਲ?
ਸਾਨੂੰ ਕਹਿੰਦੇ ਸੀ ਤੁਹਾਡੇ ਕੋਲ ਨਜਾਇਜ਼ ਅਸਲਾ ਜੀ।
ਤੁਸੀਂ ਰੱਖਦੇ ਨੇ ਜਾਂ ਅਸਲਾ?
ਨਹੀਂ ਜੀ।
ਫਿਰ ਕਿਉਂ ਲੈ ਕੇ ਤੁਹਾਨੂੰ?
ਉਹ ਇਦਾਂ ਜੀ, ਮੁੰਡਾ ਟੋਟੀ ਕਰਦਾ, ਉਹਨੇ ਨਾਮ ਸਾਡੇ ਲੈ ਦੇ ਵੀ ਇਹਨਾਂ ਕੋਲ ਅਸਲਾ, ਵੀ ਸਾਡਾ ਕੰਮ ਹੈ ਰੇਤਾ ਦਾ ਜੀ। ਹਾਂਜੀ।
ਰੇਤਾ ਦਾ ਕੰਮ ਕਰਦੇ ਸੀ?
ਹਾਂਜੀ।
ਤੇ ਵਿਜੇ ਕੀ ਕੰਮ ਕਰਦਾ?
ਇਹ ਸਾਡੇ ਨਾਲ ਜਾਂਦਾ ਜੀ ਰੇਤਾ ਤੇ।
ਤੇ ਕਿੰਨੇ ਦਿਨ ਹੋ ਗਏ ਇਸ ਘਟਨਾ ਨੂੰ?
ਇਹ ਘਟਨਾ ਹੋ ਗਿਆ ਜੀ 8-9 ਦਿਨ।
ਤੇ ਛੱਡਿਆ ਕਦੋਂ ਤੁਹਾਨੂੰ ਫਿਰ ਉਹਨਾਂ ਨੇ?
ਸਾਨੂੰ ਉਸੇ ਰਾਤ ਹੀ ਛੱਡਤਾ ਜੀ ਸ਼ਾਮ ਨੂੰ।
ਤੇ ਉਸ ਤੋਂ ਬਾਅਦ ਕਿੱਥੇ ਫਿਰ ਇਲਾਜ ਕਰਾਇਆ ਵਿਜੇ ਦਾ ਜਾਂ ਨਹੀਂ ਕਰਾਇਆ? ਕੀ?
ਵਿਜੇ ਆਪਦੀ ਭੈਣ ਉਹਨਾਂ ਕੋਲ ਚਲੇ ਗਿਆ, ਇਹਦਾ ਇਲਾਜ ਉੱਥੋਂ ਕਰਾਉਂਦੇ ਰਹੇ ਜੀ, ਤੇ ਨਹੀਂ ਗੱਲ ਬਣੀ।
ਯਾਨੀ ਕਿ 8 ਤਰੀਕ ਦਾ ਮਾਮਲਾ ਹੈਗਾ, ਅੱਜ 28 ਤਰੀਕ ਹੋ ਚੱਲੀ, 27 ਤਰੀਕ।
ਹਾਂਜੀ।
ਅੱਜ 26 ਹੋਏ, ਕਾਫੀ ਦਿਨ ਹੋ ਗਏ ਆ, 20 ਦਿਨ ਦੇ ਕਰੀਬ ਹੋ ਗਏ। ਤੇ ਪਹਿਲਾਂ ਤੁਸੀਂ ਇਹਦੀ ਕੋਈ ਸ਼ਿਕਾਇਤ ਦਿੱਤੀ ਵੀ ਸਾਨੂੰ ਨਜਾਇਜ਼ ਫੜਿਆ ਜਾਂ ਕੋਈ ਕੀਤਾ?
ਨਹੀਂ ਜੀ, ਸ਼ਿਕਾਇਤ ਨਹੀਂ।
ਹੁਣ ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਤੁਹਾਡਾ?
ਗੱਗੂ ਜੀ।
ਲੋਕੂ ਕਿਹੜੇ ਪਿੰਡ ਦਾ ਰਹਿਣ ਵਾਲਾ?
ਡੇੜੂਆਂ ਦੇ।
ਗੇਟ ਬੰਦ ਤੇ ਅੱਜ ਹਸਪਤਾਲ ਪਹੁੰਚੇ ਹੋ, ਕੀ ਹਾਦਸਾ ਹੋਇਆ?
ਇਹ ਮੁੰਡੇ ਦੀ ਡੈਥ ਹੋਈ ਹੈ ਜੀ, ਬੀਜੇ ਦੀ।
ਕਿਵੇਂ ਹੋਈ ਹੈ?
ਇਹ ਜੀ ਸਾਨੂੰ ਪੁਲਿਸ ਚੱਕ ਕੇ ਲੈ ਗਈ ਸੀ।
ਅੱਛਾ, ਕਿਸ ਮਾਮਲੇ ਤੇ ਹੋਈ?
ਹਾਂਜੀ। ਜੀ ਪਿਸਟਲ ਦੇ, ਪਿਸਟਲ ਪਿਸਤੌਲ ਦੇ ਜੀ, ਹਥਿਆਰ ਦੇ।
ਅੱਛਾ, ਠੀਕ ਹੈ, ਤੁਹਾਡੇ ਕੋਲ ਹਥਿਆਰ?
ਨਹੀਂ ਜੀ।
ਫਿਰ ਕੀ ਹੋਇਆ ਉਸ ਤੋਂ ਬਾਅਦ?
ਮੈਂ ਤਾਂ ਜੀ ਕਟਿੰਗ ਕਰਾਉਣ ਗਿਆ ਸੀ ਦੁਕਾਨ ਤੇ, ਉੱਥੋਂ ਮੈਨੂੰ ਚੱਕ ਲਿਆ ਜੀ। ਉੱਥੇ ਸੇਵਕ ਹੈਗਾ ਸੀ ਮੁੰਡਾ, ਉਹਨੇ ਮੈਨੂੰ ਉੱਥੇ ਚੁਕਾ ਤਾ ਜੀ। ਦੁਕਾਨ ਤੇ ਉਹ ਸੀ, ਦੁਕਾਨ ਤੇ ਮੈਂ ਬੈਠਾ ਸੀ।
ਅੱਛਾ,
ਹਾਂਜੀ, ਨਜਾਇਜ਼ ਚੁਕਾ ਤਾ ਜੀ ਮੈਨੂੰ ਉੱਥੋਂ। ਤੇ ਬਾਅਦ ਚ ਇਹਨਾਂ ਨੂੰ ਚੁਕਾ ਤਾ ਸਰਪੰਚ ਦੇ ਬਾਹਰ, ਮੈਨੂੰ ਮੇਰੇ ਭਰ ਕੇ ਗਿਆ ਸੀ ਇਹ।
ਕੀ
ਇਹ ਉਹਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ ਤੇ ਬਾਅਦ ਚ ਨਾ ਇਹਨਾਂ ਨੂੰ ਉੱਥੇ ਚੁਕਾ ਤਾ, ਮੇਜਰ ਨੂੰ ਤੇ ਵਿਜੇ ਨੂੰ। ਹਾਂਜੀ।
ਕਿਵੇਂ ਛੱਡਿਆ, ਕਿਵੇਂ ਸੁੱਟਿਆ?
ਪੈਸੇ ਲੈ ਕੇ।
ਪੈਸੇ ਲੈ ਕੇ ਛੱਡਿਆ? ਪੈਸੇ ਕਿਵੇਂ ਲਏ ਜੀ?
ਮੇਰੇ ਕੋਲ 30 ਲਿਆ ਜੀ, ਮੇਜਰ ਕੋਲ 20 ਤੇ ਵਿਜੇ ਕੋਲ 10 ਲਿਆ।
ਲੈ ਕਿਹਨੇ ਸੀਗੇ?
ਪੁਲਿਸ ਵਾਲਿਆਂ ਨੇ।
ਕਿੱਥੋਂ ਦੀ ਸੀ ਪੁਲਿਸ, ਪਤਾ ਕੁਛ?
ਮੋਗੇ ਦੀ ਸੀ, ਇੰਟੈਲੀਜੈਂਟ ਵਾਲੀ, ਇੰਟੈਲੀਜੈਂਟ।
ਇੰਟੈਲੀਜੈਂਟ।
ਕੁਲਦੀਪ ਸਿੰਘ।
ਕੁਲਦੀਪ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ?
ਰੇੜਮਾ ਦੇ ਰਹਿਣ ਵਾਲੇ।
ਅੱਜ ਹਸਪਤਾਲ ਸਾਰਾ ਪਿੰਡ ਇਕੱਠਾ ਹੋਇਆ, ਕੀ ਮਾਮਲਾ ਹੈ?
ਇਹ ਮਾਮਲਾ ਸਿਰਫ ਆਕਾਸ਼ਦੀਪ ਸਿੰਘ ਵੀਜ਼ਾ, ਉਹਨਾਂ ਦੀ ਡੈਥ ਹੋ ਗਈ ਹੈ। 8 ਤਰੀਕ ਨੂੰ ਇਹ ਮੁੰਡੇ ਨੂੰ ਚੱਕਿਆ ਸੰਦੀਪ ਸਰਪੰਚ ਦੇ ਘਰੋਂ ਤੇ ਇਹਨੂੰ ਰਸਤੇ 'ਚ ਚੱਕਿਆ, ਇਹ ਆਪਦੀ ਮੰਮੀ ਨੂੰ ਲੈ ਕੇ ਤੁਰਿਆ ਆਉਂਦਾ।
ਫਿਰ ਤੁਹਾਡੇ ਬੱਚੇ ਨੂੰ ਕਿੱਦਾਂ ਲੱਗੇ?
ਇਹਨੂੰ ਇਹਨਾਂ ਦੇ ਨਾਲ ਹੀ ਲੈ ਗਏ ਵੀ ਤੇਰੇ ਕੋਲ ਨਜਾਇਜ਼ ਅਸਲਾ ਵਾ।
ਅੱਛਾ, ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਆਪ ਹੀ ਇਹਨਾਂ ਨੂੰ ਫੜਾ ਕੇ ਤੇ ਆਪ ਹੀ ਛਡਾਉਣ ਗਏ ਚਲੇ। ਇਹਨਾਂ ਦੇ ਕੋਲ 20,000 ਲਿਆ, ਇੱਕ ਤੋਂ 30 ਲਿਆ ਤੇ ਇਹਦੇ ਤੋਂ 10,000 ਰੁਪਈਆ ਦਿੱਤਾ।
ਫਿਰ ਇਹਦੀ ਮੌਤ ਕਿਵੇਂ ਹੋਈ?
ਮੌਤ ਇਹ ਜਿਸ ਦਿਨ ਤੋਂ ਵੀ ਛਡਾ ਕੇ ਲਿਆਂਦਾ ਨਾ, ਉਸ ਦਿਨ ਤੋਂ ਹੀ ਇਹ ਠੀਕ ਨਹੀਂ ਰਹਿੰਦਾ ਸੀ। ਕਦੇ ਇਹਨੂੰ ਖੂਨ ਦੀਆਂ ਉਲਟੀਆਂ ਆ ਗਈਆਂ, ਕਦੀ ਇਹਨੂੰ ਬਾਥਰੂਮ ਰਾਹੀਂ ਬਲੱਡ ਆਉਣ ਲੱਗ ਪੈਂਦਾ ਸੀਗਾ। ਇਹਨੂੰ ਯਾਨੀ ਕਿ ਇਹਦਾ ਬਹੁਤ ਟ੍ਰੀਟਮੈਂਟ ਕਰਵਾਇਆ, ਇਹਦੀਆਂ ਭੈਣਾਂ ਵੀ ਲੈ ਗਈਆਂ ਸੀ ਤੇ ਅੱਜ ਅਖੀਰ ਦੀ ਬਾਕੀ ਐਂਡ ਹੀ ਹੋ ਗਿਆ ਵੀ ਇੱਥੇ ਆ ਕੇ ਦੀ ਮੌਤ ਹੋ ਗਈ।
ਇਹ ਮੌਤ ਹੋਣ ਦਾ ਕਾਰਨ ਕੋਈ ਡਾਕਟਰ ਨੂੰ ਪੁੱਛਿਆ ਤੁਸੀਂ, ਕੀ ਕਾਰਨ ਹੈ?
ਨਹੀਂ, ਮੈਂ ਤਾਂ ਨਹੀਂ ਸਰ ਹਜੇ ਪੁੱਛਿਆ ਉਹਨਾਂ ਨੂੰ, ਮੈਂ ਹਜੇ ਮੱਥੇ ਨਹੀਂ ਲੱਗਾਗਾ।
ਅੱਛਾ,
ਮੈਂ ਤਾਂ ਕੰਮ ਤੋਂ ਆਇਆ ਵਾਂ ਅੰਮ੍ਰਿਤਸਰ ਤੋਂ ਤੇ ਇਹ ਹੁਣ ਪੁੱਛਾਂਗੇ ਵੀ ਕੀ ਕਾਰਨ ਬਣਿਆ।
ਹੁਣ ਕੀ ਮੰਗ ਕਰਦੇ?
ਮੰਗ ਆ ਇਨਸਾਫ ਚਾਹੀਦਾ ਸਾਨੂੰ। ਜਿਹੜਾ ਸਾਡਾ ਇੱਕ ਬੱਚਾ, ਦੋ ਬੇਟੀਆਂ ਇਹਦੀਆਂ, ਤੇ ਅੱਜ ਉਹ ਤੁਰ ਗਿਆ ਤੇ ਅਸੀਂ ਕਿੱਧਰ ਜਾਵਾਂਗੇ?
ਕਿੰਨੀ ਉਮਰ ਕਿੰਨੀ ਸੀ?
ਉਹਦੀ ਉਮਰ ਹੋਊਗੀ ਵੀ 22 ਸਾਲ ਦੀ।
22 ਸਾਲ ਦੀ ਉਮਰ ਹੈ, ਸ਼ਾਦੀशुਦਾ ਸੀਗਾ?
ਹਾਂਜੀ, ਦੋ ਬੇਟੀਆਂ ਇਹਦੀਆਂ।
ਕੀ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਕੰਮ ਇਹਨਾਂ ਨਾਲ ਰੇਤਾ ਤੇ ਜਾਂਦਾ ਸੀ।
ਖੱਡਾ ਤੋਂ ਰੇਤਾ ਪਰ।
ਹਾਂਜੀ।
ਇੱਕ ਕੇਸ ਆਇਆ ਤੁਹਾਡੇ ਕੋਲ ਹਸਪੀਟਲ ਦੇ ਵਿੱਚ ਔਰ ਉਹਦੀ ਡੈਥ ਹੋ ਗਈ ਹੈ। ਕੀ ਮਾਮਲਾ, ਕੀ ਨਾਮ ਇਹਦਾ ਔਰ ਕਿੱਦਾਂ ਡੈਥ ਹੋਈ ਹੈ?
ਸਾਡੇ ਕੋਲ ਅੱਜ ਸਵੇਰੇ ਪੇਸ਼ੈਂਟ ਆਇਆ ਜੀ, ਆਕਾਸ਼ਦੀਪ ਸਿੰਘ, 23 ਸਾਲ ਉਮਰ ਹੈ ਜੀ ਤੇ ਉਹਦਾ ਪਿੰਡ ਰੇੜਵਾ ਜੀ। ਉਹ ਕਰੀਬ 9 ਵਜੇ ਦੇ ਸਾਡੇ ਕੋਲ ਐਮਰਜੈਂਸੀ ਵਿੱਚ ਆਇਆ ਸੀਗਾ। ਉਹ ਸਾਹ ਲੈਣ ਵਿੱਚ ਦਿੱਕਤ ਸੀਗੀ ਤੇ ਅਸੀਂ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਰਿਵਾਈਵ ਨਹੀਂ ਹੋ ਸਕਿਆ ਤੇ ਉਹ 9:50 ਦੇ ਕਰੀਬ ਉਹਦੀ ਡੈਥ ਹੋ ਗਈ ਪੇਸ਼ੈਂਟ ਦੀ।
ਪਰਿਵਾਰ ਵਾਲੇ ਕਹਿੰਦੇ ਵੀ ਇਹਦਾ ਕੋਈ ਕੁੱਟਮਾਰ ਹੋਈ ਹੈ ਜੀ, ਕੁਛ ਏਦਾਂ ਦਾ।
ਉਹਦੇ ਬਾਰੇ ਸਾਨੂੰ ਕੁਝ ਨਹੀਂ ਹੈਗਾ ਜੀ, ਉਹ ਤਾਂ ਪੁਲਿਸ ਵਾਲੇ ਹੀ ਦੱਸਣਗੇ।
ਕੁਛ ਉਹਦੇ ਕੁੱਟ ਦੇ ਨਿਸ਼ਾਨ ਨਿਸ਼ੂਨ ਕੋਈ
ਜੀ? ਨਿਸ਼ਾਨ ਸਾਨੂੰ ਕੋਈ ਨਹੀਂ ਮਿਲਿਆ, ਕੁੱਟ ਕੱਟ ਦਾ ਨਹੀਂ ਮਿਲਿਆ ਜੀ ਐਵੇਂ। ਤੇ ਬੇਸਿਕਲੀ ਸਾਡੇ ਕੋਲੇ ਉਹ ਸਾਹ ਦੀ ਦਿੱਕਤ ਨਾਲ ਹੀ ਆਇਆ ਸੀ। ਉਹਦੀ 50 ਮਿੰਟ ਘੰਟੇ ਬਾਅਦ ਡੈਥ ਹੋ ਗਈ।
ਹੁਣ ਤੁਹਾਡੇ ਵੱਲੋਂ ਕੀ ਕਰੋ?
ਅਸੀਂ ਉਹਦੀ ਸਾਰੀ ਰਿਪੋਰਟ ਇੱਕ ਪੁਲਿਸ ਥਾਣੇ ਭੇਜਤੀ ਹੈ ਤੇ ਬੋਡੀ ਨੂੰ ਮੋਗੇ ਸ਼ਿਫਟ ਕਰ ਰਹੇ ਪੋਸਟਮਾਰਟਮ ਲਈ।
ਸਰ, ਅੱਜ ਹਸਪੀਟਲ ਇੱਕ ਨੌਜਵਾਨ ਦੀ ਡੈਥ ਹੋਈ ਹੈ, ਪਹੁੰਚੇ ਹੋ ਤੁਸੀਂ ਤੇ ਕੀ ਸਾਰਾ ਮਾਮਲਾ, ਕਿੱਦਾਂ ਹੋਈ, ਕੋਈ ਪਤਾ ਲੱਗਿਆ?
ਸਾਨੂੰ ਸੁਬਾਹ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਹਸਪੀਟਲ ਤੋਂ ਕਿ ਇੱਕ ਆਕਾਸ਼ਦੀਪ ਸਿੰਘ ਸਨ of Kuldeep Singh, ਜੋ ਵਾਸੀ ਰੇੜਵਾ ਸੀ, ਇਸ ਦੀ ਜਿਹੜੀ ਸੁਬਾਹ ਕਰੀਬ 9:30 10 ਵਜੇ ਇੱਥੇ ਡੈਥ ਹੋਈ ਹੈ। ਉਸ ਸੰਬੰਧ 'ਚ ਅਸੀਂ ਇੱਥੇ ਤਫਤੀਸ਼ ਲਈ ਆਏ ਸੀ।
ਸਰ, ਪਰਿਵਾਰ ਵਾਲਿਆਂ ਦਾ ਆਰੋਪ ਹੈਗਾ ਵੀ ਇਹਨਾਂ ਨੂੰ 8 ਤਰੀਕ ਨੂੰ ਕਾਊਂਟਰ ਇੰਟੈਲੀਜੈਂਸੀ ਵਾਲੇ ਜਿਹੜੇ ਹੈਗੇ ਨੇ ਉਹ ਚੱਕ ਕੇ ਲੈ ਗਏ ਸੀਗੇ ਵੀ ਇਹਨਾਂ ਕੋਲ ਨਜਾਇਜ਼ ਹਥਿਆਰ, ਉੱਥੇ ਕੁੱਟਮਾਰ ਹੋਈ ਹੈ ਤੇ ਉਦੋਂ ਬਾਅਦ ਇਹਦੀ ਤਬੀਅਤ ਵਿਗੜੀ ਤੇ ਅੱਜ ਇਹਦੀ ਮੌਤ ਹੋਈ ਹੈ।
ਪਰਿਵਾਰ ਦੇ ਦੱਸਣ ਮੁਤਾਬਕ ਇਹ ਕਰੀਬ 15-20 ਦਿਨ ਪਹਿਲਾਂ ਦੀ ਗੱਲ ਆ। ਇਸ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਜਿਵੇਂ ਤਫਤੀਸ਼ ਅੱਗੇ ਤੱਥ ਆਉਣਗੇ, ਉਸ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।
ਕੀ ਹੁਣ ਵੈਸੇ ਕੀ ਪਰਿਵਾਰ ਨੇ ਕੀ ਆਰੋਪ ਲਾਏ ਜੀ, ਕੋਈ ਦੱਸਿਓ ਤੁਹਾਨੂੰ?
ਪਰਿਵਾਰ ਵੱਲੋਂ ਆਰੋਪ ਇਹ ਲਾਇਆ ਗਿਆ ਕਿ ਕੋਈ ਕਾਊਂਟਰ ਇੰਟੈਲੀਜੈਂਸ ਦੀ ਟੀਮ ਸੀ, ਉਹਨਾਂ ਵੱਲੋਂ ਇਹਦੀ ਕੁੱਟਮਾਰ ਕੀਤੀ ਗਈ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਹੈ?
ਸਾਡੇ ਵੱਲੋਂ ਇਹਦਾ ਜਿਹੜਾ ਫਾਦਰ ਦਾ ਬਿਆਨ ਲਿਖ ਕੇ ਇਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ। ਅੱਗੇ ਜੋ ਮੁਤਾਬਕ ਪੋਸਟਮਾਰਟਮ ਰਿਪੋਰਟ ਅੱਗੇ ਕਾਜ਼ ਆਫ ਡੈਥ ਹੋਊਗਾ, ਉਸ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ।